ਗੁਰਪ੍ਰੀਤ, ਨੀ ਗੁਰਪ੍ਰੀਤ, ਗੁਰਪ੍ਰੀਤ।
ਹਾਂ ਹਾਂ, ਦੱਸੋ ਕੀ ਕਰਨਾ ਹੁਣ, ਕੀ ਚਾਹੀਦਾ ਵਾ? ਰੋਟੀ ਤੁਹਾਨੂੰ ਖਵਾਤੀ, ਪਾਣੀ ਤੁਹਾਨੂੰ ਦੇਤਾ, ਸਾਰਾ ਕੁਝ ਤੁਹਾਨੂੰ ਦੇਤਾ, ਹੁਣ ਕੀ ਚਾਹੀਦਾ?
ਨੀ ਭੈਣਾ, ਗਲ ਕਿਉਂ ਪੈਣੀ? ਮੈਂ ਕਿਹਾ ਭਾਂਡੇ ਲੈ ਜਾ, ਭਾਂਡੇ।
ਭਾਂਡੇ ਮੈਂ ਖੜੂੰਗੀ।
ਨਹੀਂ ਤੇ ਗਲ ਕਿਉਂ ਪੈਣੀ? ਤੇਰੇ ਕੋਲ ਰੋਟੀ ਮੰਗ ਲਈ, ਭਾਂਡੇ ਹੀ ਕਹਿ ਦਿੱਤਾ ਫੜਾ ਦੇ ਤੈਨੂੰ।
ਜਾਨ ਖਾ ਲਈ, ਥੱਕ ਗਈ ਮੈਂ ਤੇ ਸਵੇਰ ਦੀ ਤੁਹਾਡੇ ਲੋਲੇ ਪੋਲੇ ਕਰਦੀ।
ਜਾ ਥੱਕ ਗਈ ਤੇ ਜਦੋਂ ਮੈਂ ਤੁਹਾਡੇ ਕਰਦੀ ਉਦੋਂ ਮੈਂ ਨੀ ਥੱਕਦੀ ਗੀ?
ਥੱਕਦੀ ਆ।
ਆਪਦੇ ਛੇਤੀ ਹੁਣ ਕਿੱਡੀ ਛੇਤੀ ਭੁੜਕਦੀ, ਮੈਂ ਥੱਕ ਗਈ। ਜਦ ਤੂੰ ਪਰਸ ਪਾ ਪਾ ਜਾਨੀ ਆਂ, ਮੈਂ ਨੀ ਉਦੋਂ ਥੱਕਦੀ?
ਮੈਂ
ਜਦੋਂ ਆਨੀ ਮੈਂ ਉੱਥੇ ਚੱਲੀ, ਮੈਂ ਇੱਥੇ ਚੱਲੀ, ਮੈਂ ਨੀ ਉਦੋਂ ਥੱਕਦੀ?
ਸਵੇਰ ਦੀ ਤੇ ਮੈਂ ਦਹੀਂ ਕਿਤੇ ਕੋਈ ਕਦੀ ਕੋਈ ਆਵਾਜ਼ ਮਾਰ ਲੈਂਦਾ, ਕਦੀ ਕੋਈ ਮਾਰ ਲੈਂਦਾ, ਮੈਂ ਲੋਹੇ ਦੀ ਬਣੀ ਦੱਸ ਇੰਨਾ ਕੰਮ ਕਰੀ
ਤੇ ਮੈਂ ਲੋਹੇ ਦੀ ਬਣਦੀ? ਜਦੋਂ ਮੈਂ ਕਰਦੀ, ਮੈਂ ਲੋਹੇ ਦੀ ਬਣਦੀ ਆਂ? ਹੁਣ ਤੈਨੂੰ ਲੱਗਾ ਨਾ ਪਤਾ ਵੀ ਕੰਮ ਇਕੱਲੇ ਕਿੱਦਾਂ ਕਰੀਦਾ, ਮਹਿਸੂਸ ਕਰਦੀ ਨਾ ਇਸ ਗੱਲ ਨੂੰ, ਤੇ ਤੂੰ ਸੋਚ ਫਿਰ ਮੈਂ ਕਿੱਦਾਂ ਕਰਦੀ ਇਕੱਲੀ। ਤੂੰ ਤੇ ਮੇਰੇ ਨਾਲ ਉਦੋਂ ਫਿਰ ਨਹੀਂ ਕਰਾਉਂਦੀ। ਹੁਣ ਲੱਗਾ ਹੀ ਪਤਾ ਕਿ ਨਹੀਂ ਲੱਗਾ? ਨਾਲੇ ਬੱਚੇ ਸਾਂਭਦੀ, ਨਾਲੇ ਘਰ ਦਾ ਕਰਦੀ, ਤੇ ਕਿੱਡਾ ਔਖਾ ਕੰਮ ਹੁੰਦਾ। ਹੁਣ ਮੈਂ ਤੇਰੇ ਭਾਂਡੇ ਕਹਿਤਾ ਤੇ ਤੂੰ ਮੇਰੇ ਕਿੱਦਾਂ ਗਲ ਪੈ ਗਈ, ਫਿਰ ਮੈਨੂੰ ਐਵੇਂ ਗੁੱਸਾ ਚੜਦਾ ਈ।
ਹਾਂ। ਥੱਕ ਗਈ ਆ ਨਾ ਮੈਂ ਸਵੇਰ ਦੀ, ਕਦੋਂ ਦੀ ਦਹੀਂ, ਸਵੇਰ ਦੀ 5 ਵਜੇ ਦੀ ਉੱਠੀ ਤੇ ਸਾਰਾ ਕੰਮ ਕੀਤਾ, ਕਦੇ ਨਿਆਣੇ ਤਿਆਰ ਕਰ, ਰੋਟੀ ਬਣਾ ਉਹਨਾਂ ਦੀ, ਹੁਣ ਤੁਹਾਨੂੰ ਸਾਂਭਦੀ, ਕਦੀ ਕੁਛ ਲਿਆ ਦੇ, ਕਦੀ ਕੁਛ ਲਿਆ ਦੇ। ਰਸੋਈ 'ਚ ਕੁਛ ਬਣਿਆ ਹੀ ਹੋਊ ਤੇ ਲਿਆਉਂਗੀ।
ਤੇ ਮੈਂ ਵੀ ਏਦਾਂ ਹੀ ਕਰਦੀ, ਮੈਂ ਕੀ ਨਹੀਂ ਕਰਦੀ? ਤੂੰ ਜਦੋਂ ਆਨੀ ਨਹੀਂ ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ, ਫਿਰ ਮੈਂ ਵੀ ਐਵੇਂ ਹੀ ਥੱਕਦੀ। ਤੂੰ ਫਿਰ ਇਸ ਗੱਲ ਨੂੰ ਮਹਿਸੂਸ ਕਰ ਨਾ ਵੀ ਮੈਂ ਸੱਚੀ ਇਸ ਗੱਲ ਤੇ ਮੰਨ ਜਾਣਾ।
ਆਹੋ ਠੀਕ ਆ, ਗਲਤੀ ਆ ਮੇਰੀ, ਪਰ ਹੁਣ ਕੀ ਕਰ ਸਕਦੀ, ਹੁਣ ਠੀਕ ਹੋ ਦਵਾ ਦਵ ਤੇ ਇਕੱਠੀਆਂ ਹੋ ਕੇ ਕੰਮ ਕਰਿਆ ਕਰੀਏ, ਮੇਰੇ ਤੋਂ ਨੀ ਇਕੱਲੀ ਕੋਲ ਨੀ ਹੁੰਦਾ ਹੁਣ।
ਤੈਨੂੰ ਲੱਗ ਗਿਆ ਨਾ ਪਤਾ ਵੀ ਕੰਮ ਔਖੇ ਹੁੰਦਾ, ਇਕੱਲੇ ਜਾਣੇ ਬੰਦੇ ਤੋਂ ਹੁੰਦਾ ਨਹੀਂਗਾ।
ਹੂੰ।
ਤੇ ਫਿਰ ਮੈਂ ਕਸੂਰ ਕਿਹਦਾ ਸੀ, ਤੇਰਾ ਕਿ ਮੇਰਾ?
ਮੇਰਾ ਹੀ ਕਸੂਰ ਸੀਗਾ, ਕੰਮ ਨਹੀਂ ਕਰਾਉਂਦੀ ਲੱਗ, ਚੱਲ ਸੌਰੀ, ਗਾਂਹ ਤੋਂ ਹੁਣ ਏਦਾਂ ਨੀ ਕਰਦੀ, ਹੁਣ ਗਲਤੀ ਗਲਤੀ ਠੀਕ ਹੋ ਤੇ ਇਕੱਠੇ ਰਲ ਕੇ ਕੰਮ ਕਰਿਆ ਕਰੀਏ।
ਤੇ ਫਿਰ ਮੇਰੀ ਵੀ ਇੱਕ ਗੱਲ ਸੁਣ, ਹੋਇਆ ਮੈਨੂੰ ਵੀ ਕੱਖ ਨਹੀਂ, ਮੈਂ ਵੀ ਤੈਨੂੰ ਸਬਕ ਸਿਖਾਉਣ ਵਾਸਤੇ ਆਹ ਸਭ ਕੁਝ ਕੀਤਾ ਹੀ।
ਹੂੰ।
ਮੈਨੂੰ ਵੀ ਕੱਖ ਨਹੀਂ ਹੋਇਆ, ਤੂੰ ਮੈਨੂੰ ਬਹੁਤ ਦੁਖੀ ਕੀਤਾ ਸੀ। ਆ ਲੈ, ਤੂੰ ਵੀ ਮੈਨੂੰ ਬੜਾ ਤੰਗ ਕੀਤਾ ਸੀ ਤੇ ਮੈਂ ਤਾਂ ਕਰਕੇ ਮੈਂ ਕਿਹਾ ਇਹਨੂੰ ਵੱਲ ਸਿਖਾਉਣਾ ਤੇ ਕਿੱਦਾਂ ਸਿਖਾਉਣਾ, ਮੈਂ ਤਾਂ ਆ ਨਾਟਕ ਖੇਡਿਆ ਤੇਰੇ ਨਾਲ ਵੀ ਤੈਨੂੰ ਪਤਾ ਲੱਗੇ, ਤੈਨੂੰ ਮਹਿਸੂਸ ਹੋਵੇ ਵੀ ਮੈਂ ਇਕੱਲੀ ਕੰਮ ਕਰਦੀ ਤੇ ਕਿੱਦਾਂ ਕਰਦੀ।
ਠੀਕ।
ਹੁਣ ਲੱਗਾ ਹੀ ਨਾ ਪਤਾ, ਮੈਨੂੰ ਕੁਛ ਨਹੀਂ ਹੋਇਆ, ਮੈਂ ਚੰਗੀ ਭਲੀ ਹਾਂ।
ਅੱਛਾ।
ਹਾਂ, ਜਦੋਂ ਤੂੰ ਮੈਨੂੰ ਦੁਖੀ ਕਰ ਲਿਆ, ਮੈਨੂੰ ਦੁਖੀ ਕਰ ਲਿਆ, ਤੇ ਫਿਰ ਮੈਂ ਹਾਰ ਕੇ ਮੈਨੂੰ ਇਹ ਤੇਰੇ ਨਾਲ ਇਹ ਕੰਮ ਕਰਨਾ ਪਿਆ, ਨਹੀਂ ਤਾਂ ਮੇਰਾ ਜੀ ਨਹੀਂ ਸੀ ਕਰਦਾ।
ਥੱਕ ਤੇ ਮੈਨੂੰ ਪਹਿਲਾਂ ਦਈ ਬੜੀ।
ਜੇ ਤੂੰ ਕੰਮ ਕਰਾ ਦਿੰਦੀ, ਮੈਂ ਕਦੀ ਤੇਰੇ ਨਾਲ ਨਾਟਕ ਨਹੀਂ ਸੀ ਖੇਡਣਾ। ਹੁਣ ਸੂਤਰ ਆਈ ਨਾ, 10 ਦਿਨ ਕੀਤੇ ਕੰਮ ਤੇ, ਹੁਣ ਕਿੱਦਾਂ ਕੁੱਦ ਕੁੱਦ ਪੈਣੀ ਮੈਨੂੰ।
ਨਹੀਂ ਹੁੰਦਾ ਕੱਲਿਆਂ ਤੋਂ ਕੰਮ ਬੜਾ ਔਖਾ ਇਕੱਲੇ ਬੰਦੇ ਦਾ।
ਹਾਂ, ਤੇ ਫਿਰ ਅੱਜ ਤੋਂ ਬਾਅਦ ਮੈਂ ਫਿਰ
ਘਰੇ ਸੌਂਦੇ ਆ, ਕੰਮ ਕਰਨਾ ਸਭ ਤੋਂ ਔਖਾ।
ਆਹੋ, ਤੇ ਫਿਰ ਅੱਜ ਤੋਂ ਬਾਅਦ ਕੰਮ ਕਰਿਆ ਕਰ, ਰਲ ਕੇ ਕਰਿਆ ਕਰੀਏ। ਆਪਣਾ ਰਲ ਕੇ ਕਰਕੇ ਜਿੱਥੇ ਮਰਜ਼ੀ ਕੋਈ ਆਵੇ ਜਾਵੇ, ਮੈਂ ਕਿਹੜਾ ਕਿਸੇ ਨੂੰ ਡੱਕਣਾ, ਜਿੱਥੇ ਮਰਜ਼ੀ ਆਓ ਜਾਓ, ਕੰਮ ਤੇ ਰਲ ਕੇ ਕਰਿਆ ਕਰੀਏ।
ਰਲ ਕੇ ਕਰਨਾ, ਇਹਦੇ ਨਾਲ ਦੀ ਨੀ ਰੀਸ।
ਹਾਂ ਹਾਂ, ਅੱਜ ਤੋਂ ਬਾਅਦ ਹੁਣ ਆਪਾਂ ਨਾ ਆਪਾਂ ਲੜਨਾ ਤੇ ਨਾ ਹੁਣ ਆਪਾਂ ਕੋਈ ਇੱਕ ਦੂਜੇ ਨਾਲ ਤੇਰ ਮੇਰ ਕਰਨੀ, ਆਪਾਂ ਰਲ ਕੇ ਕੰਮ ਕਰਿਆ ਕਰਨਾ, ਠੀਕ ਆ?
ਠੀਕ ਆ। ਹਾਂ, ਠੀਕ ਆ, ਅੱਜ ਤੋਂ ਬਾਅਦ ਰਲ ਮਿਲ ਕੇ ਕੰਮ।
ਚਲੋ ਠੀਕ ਆ ਫਿਰ, ਚੱਲ ਫਿਰ ਹੁਣ ਆਪਾਂ ਸਬਜ਼ੀ ਸੁਬਜੀ ਧਰੀਏ।
ਠੀਕ ਆ, ਆ ਜਾਓ।
ਚਲ। ਪਤਾ ਨਹੀਂ ਕੀ ਕਰੀ ਜਾਂਦੀ, ਮੈਂ ਕੰਮ ਤੇ ਅਸੀਂ ਦੋਵਾਂ ਜਾਣੀਆਂ ਨੇ ਕਰ ਲਿਆ ਵਾ, ਰਸੋਈ 'ਚ ਪਤਾ ਨਹੀਂ ਕੀ ਕਰਨ ਡਈ। ਗੁਰਪ੍ਰੀਤ, ਓ ਗੁਰਪ੍ਰੀਤ, ਆ ਜਾ, ਕੀ ਕਰੀ ਜਾਂਦੀ?
ਹਾਂਜੀ ਦੀਦੀ, ਹਾਂਜੀ।
ਕੰਮ ਤੇ ਆਪਾਂ ਕਰ ਲਿਆ ਵਾ।
ਆ ਗਈ, ਆ ਗਈ, ਬਸ ਆ ਗਈ, ਆ ਗਈ।
ਆ ਜਾ, ਗੱਲਾਂ ਬਾਤਾਂ ਮਾਰੀਏ ਘੜੀ।
ਹਾਂ, ਦੱਸੋ।
ਆ ਜਾ, ਮੈਂ ਕਿਹਾ ਬਹਿ ਜਾ, ਗੱਲਾਂ ਬਾਤਾਂ ਮਾਰੀਏ, ਕੰਮ ਤੇ ਆਪਾਂ ਸਾਰਾ ਕਰ ਲਿਆ ਤੇ ਹੁਣ ਕੀ ਕਰੀ ਜਾਂਦੀ ਰਸੋਈ 'ਚ?
ਕੋਈ ਨੀ, ਉਹ ਦੋ ਕੁ ਭਾਂਡੇ ਮੈਂ ਚੱਲ ਸਾਫ਼ ਕਰ ਹੀ ਲਵਾਂ। ਚੱਲ ਬਾਅਦ ਚ ਰੋਟੀਆਂ ਰਾਟੀਆਂ ਲਾ ਲਾਂਗੇ, ਆਟਾ ਊਟਾ ਗੁੰਨ ਲਿਆ, ਸਬਜ਼ੀ ਬਣ ਗਈ ਆਪਣੀ ਹੁਣ ਬਸ।
ਅੱਛਾ। ਆ ਤੇ ਵੇਖ ਲਾ, ਹੁਣ ਆਪਾਂ ਦੋਵਾਂ ਜਣੀਆਂ ਕੀਤਾ ਤੇ ਕੰਮ ਝੱਟ ਹੋ ਗਿਆ ਕਿ ਨਹੀਂ ਹੋ ਗਿਆ?
ਆਹੋ।
ਹੁਣ ਮੈਂ ਕੋਈ ਤੇਰੇ ਨਾਲ ਲੜੀ? ਮੇਰਾ ਕੋਈ ਦਿਮਾਗ ਥੋੜੀ ਖਰਾਬ ਵੀ ਮੈਂ ਤੇਰੇ ਨਾਲ ਲੜੀ ਜਾਣਾ ਹੁੰਦਾ।
ਹੁਣ ਆਪਣਾ ਸਾਰਾ ਕੰਮ ਹੋ ਗਿਆ, ਟੈਨਸ਼ਨ ਫ੍ਰੀ ਹੁਣ।
ਹਾਂ।
ਬਸ ਰੋਟੀਆਂ ਰਹਿ ਗਈਆਂ, ਮੈਂ ਪਕਾਈ ਜਾਊਂ, ਤੁਸੀਂ ਫੜਾਈ ਜਾਇਓ।
ਆ ਮੈਂ ਫੜਾਈ ਜਾਊਂਗੀ ਤੇ ਨਾਲੋਂ ਨਾਲ ਹੀ ਭਾਂਡੇ ਮਾਂਜ ਲਾਂਗੇ, ਹਨਾ?
ਹਾਂ, ਠੀਕ ਆ।
ਦੁੱਧ ਦੱਧ ਵੀ ਸਾਂਭ ਲਾਂਗੇ, ਉਦੋਂ ਇਹਨਾਂ ਨੇ ਡੰਗਰ ਚੋ ਲੈਣੇ ਤੇ ਆਪਾਂ ਨਾਲੋਂ ਨਾਲ ਕੰਮ ਕਰਕੇ ਤੇ ਫਿਰ ਵਿਹਲੀਆਂ ਹੋ ਜਾਇਆ ਕਰਨਾ।
ਹਾਂ। ਤੇ ਕੱਲ ਤੋਂ ਇਹਨਾਂ ਨੇ ਨਾ ਤੂੜੀ ਬਣਾਉਣੀ, ਇਹਨਾਂ ਦੀ ਵੀ ਮਾੜੀ ਮੋਟੀ ਹੈਲਪ ਕਰਾਇਆ ਕਰੀਏ।
ਐਵੇਂ ਆਪਾਂ ਸਵੇਰੇ ਹੋ ਜਾਇਆ ਕਰਨਾ।
ਡੰਗਰ ਲਾਗੋਂ ਪੱਠੇ ਪੁੱਠੇ ਪਵਾ ਦਿਆ ਕਰੀਏ ਤੇ ਗੋਹਾ ਗਾਹਾ ਇਕੱਠਾ ਕਰ ਦਿਆ ਕਰੀਏ ਤੇ ਲਾਗੋਂ ਪੱਠੇ ਪੁੱਠੇ ਪਵਾ ਦਿਆ ਕਰੀਏ ਤੇ ਲਾਗੋਂ ਮਹੀਆਂ ਮੁਹੀਆਂ ਚੋ ਦਿਆ ਕਰੀਏ ਥੋੜੀਆਂ ਬਹੁਤੀਆਂ।
ਹਾਂ। ਹਾਂ।
ਸਾਰਾ ਦਿਨ ਥੱਕ ਜਾਂਦੇ ਵਿਚਾਰੇ।
ਇਹਨਾਂ ਨੇ ਪਤਾ ਕੀ ਕਰਨਾ, ਇਹਨਾਂ ਸਵੇਰੇ ਤੂੜੀ ਲਾਉਣੀ ਆ ਤੇ ਆਪਾਂ ਕੀ ਕਰਾਂਗੇ, ਪੱਠਾ ਦੱਥਾ ਪਾ ਦਾਂਗੇ ਤੇ ਨਾਲੇ ਡੰਗਰ ਡੁੰਗਰਾਂ ਦਾ ਵੀ ਗਾਂਹ ਪਿਛਾਂਹ ਕਰ ਦਾਂਗੇ ਛਾਵੇਂ ਧੁੱਪੇ।
ਹੂੰ। ਹੂੰ। ਹੋ ਹੀ ਗਿਆ ਦੀਦੀ ਟਾਈਮ, ਲਾਵਾਂ ਨਾ ਮੈਂ ਰੋਟੀਆਂ, ਹਨੇਰਾ ਹੋ ਚੱਲਿਆ।
ਨਹੀਂ ਤੇ ਪਤਾ ਕੀ, ਚੁੱਲ੍ਹੇ ਤੇ ਔਖਾ ਹੋ ਜਾਣਾ ਆਪਾਂ ਨੂੰ, ਤੇ ਚੱਲ ਆਪਾਂ ਇੱਥੇ ਲਾ ਲੈਨੇ ਗੈਸ ਤੇ। ਤੇ ਮੈਂ ਨੀ ਲਾਈਟ ਆਈ ਜਾਵੇ ਹਜੇ ਤੇ ਡੰਗਰ ਚੋਣ ਦੇ, ਇਹਨਾਂ ਰੋਟੀਆਂ ਤੇ ਹਜੇ ਖਾਣੀਆਂ ਨਹੀਂ ਹਨਾ। ਤੂੰ ਨਾਲੋਂ ਨਾਲ ਪਕਾਈ ਜਾਈਂ ਤੇ ਮੈਂ ਫੜਾਈ ਜਾਊਂਗੀ।
ਮਾਂ ਆਹੋ, ਟਾਈਮ ਵਾਹਵਾ ਹੋ ਗਿਆ ਵੇ ਧੁੱਪ।
ਟਾਈਮ ਤੇ ਹੋ ਗਿਆ ਵਾ, ਮੈਂ ਵੀ ਦੁੱਧ ਦੁੱਧ ਸਾਂਭਣਾ ਵਾ।
ਹੂੰ।
ਤੇ ਚੱਲ ਕੋਈ ਨੀ, ਅੱਗੇ ਤੇ ਇਕੱਲੇ ਬੰਦੇ ਕਰਕੇ ਹੁੰਦਾ ਹੀ, ਹੁਣ ਤੇ ਦੋ ਜਾਣੀਆਂ, ਹੁਣ ਤੇ ਆਪਾਂ ਝੱਟ ਕਰ ਲੈਣਾ, ਹੁਣ ਨਾ ਟੈਨਸ਼ਨ ਲਿਆ ਕਰ ਕੰਮ ਦੀ।
ਹੂੰ।
ਕੋਈ ਨੀ ਆਪਾਂ ਕਰ ਲੈਣਾ, ਹੱਥੋਂ ਹੱਥੀ ਝੱਟ ਹੋ ਜਾਇਆ ਕਰਨਾ, ਕਿ ਜਾਂ ਇਕੱਲਾ ਬੰਦਾ ਕਿ ਜਾਂ ਦੋ ਜਾਣੇ।
ਹੂੰ। ਹੂੰ। ਨਹੀਂ ਨਹੀਂ, ਹਾਂ, ਉਹ 10 ਕੁ ਮਿੰਟਾਂ ਤੱਕ ਲਾਈਟ ਆ ਜਾਣੀ, ਫਿਰ ਮੈਂ ਲਾਉਣੀ ਰੋਟੀਆਂ, ਫਿਰ ਤੁਸੀਂ ਫੜਾਈ ਜਾਇਓ।
ਹਾਂ, ਮੈਂ ਫੜਾਈ ਜਾਊਂਗੀ।
ਸਾਰਿਆਂ ਨੇ ਖਾ ਕੇ ਆਪਾਂ ਟਾਈਮ ਨਾਲ ਵਿਹਲੇ ਹੋਣਾ, ਫਿਰ ਆਪਾਂ ਘੁੰਮਣ ਫਿਰਨ ਜਾਵਾਂਗੇ ਪਏ ਵੱਲ।
ਆਹੋ, ਜਿਹੜੀ ਆਪਾਂ ਸਬਜ਼ੀ ਬੀਜੀ ਉਹ ਵੇਖ ਵੂਖ ਕੇ ਆਵਾਂਗੇ ਨਾ।
ਹਾਂ, ਸਬਜ਼ੀ ਵੇਖ ਕੇ ਆਵਾਂਗੇ, ਨਾਲੇ ਉਧਰ ਆ ਤੱਕ ਸੈਰ ਕਰਕੇ ਆਵਾਂਗੇ।
ਹਾਂ, ਮੇਰਾ ਟਾਈਮ ਹੀ ਨਹੀਂ ਲੱਗਦਾ ਰਿਹਾ ਇਕੱਲੀ ਕਰਕੇ, ਤੇ ਚੱਲ ਅੱਜ ਤੇ ਆਪਾਂ ਵਿਹਲੀਆਂ ਹੋਈਆਂ ਤੇ ਅੱਜ ਸਬਜ਼ੀ ਵੇਖ ਕੇ ਆਵਾਂਗੇ ਵੀ ਸਬਜ਼ੀ ਕਿੱਦਾਂ ਦੀ ਬਣੀ।
ਹੂੰ। ਨਾਲੇ ਆਪਣੇ ਆਂਢੀ ਗੁਆਂਢੀ ਸੜਨਗੇ ਵੇਖ ਕੇ ਵੀ ਇਕੱਠੀਆਂ ਹੋ ਗਈਆਂ।
ਹਾਂ।
ਕਦੋਂ ਦੀਆਂ ਆਪਾਂ ਲੜਨ ਡਈਆਂ।
ਲੜਨ ਡਈਆਂ ਭੈਣੇ, ਬੜਾ ਸਾਰੇ ਹੀ ਆਂਦੇ ਵੀ ਤੁਸੀਂ ਲੜਦੀਆਂ ਹੀ ਰਹਿੰਦੀਆਂ, ਲੜਦੀਆਂ। ਚੱਲ ਸ਼ੁਕਰ ਹੈ ਮਹਾਰਾਜ ਦਾ ਕਿਤੇ ਉਹ ਵੀ ਦਿਨ ਆਇਆ ਜਦੋਂ ਥੋੜਾ ਆਪਾਂ ਇਕੱਠੀਆਂ ਰਲ ਕੇ ਬੈਠੀਆਂ।
ਹੂੰ। ਨਹੀਂ, ਅੱਜ ਆਪਾਂ ਜਾਵਾਂਗੇ, ਨਾਲੇ ਉਹਨੂੰ ਸਾੜਾਂਗੇ ਗੁਆਂਢੀਆਂ ਨੂੰ ਵੀ ਅਸੀਂ ਤੇ ਇਕੱਠੀਆਂ ਰਹਿੰਦੀਆਂ, ਅਸੀਂ ਨੀ ਲੜਦੀਆਂ।
ਗਵਾਂਢ ਇਕੱਠੀਆਂ ਰਹਿੰਦੀਆਂ। ਹਾਂ।
ਲਾ ਕੇ ਰੋਟੀਆਂ ਰਾਟੀਆਂ ਛੇਤੀ ਛੇਤੀ ਸਾਰਾ ਕੰਮ ਨਿਬੇੜ ਕੇ ਚੱਲੀਏ ਸਗੋਂ। ਹੈਂ, ਮੈਂ ਲਾਵਾਂ ਰੋਟੀਆਂ, ਹੋ ਹੀ ਗਿਆ ਟਾਈਮ।
ਆਹੋ, ਮੈਂ ਕੁੱਕਰ ਨਾਲ ਤੇ ਸੀਟੀਆਂ ਮਾਰਦੇ, ਸਬਜ਼ੀ ਬਣ ਗਈ ਹੋਣੀ, ਮੈਂ ਗੈਸ ਬੰਦ ਕਰ ਆਵਾਂ ਹਨਾ। ਆਹੋ, ਤੇ ਤੂੰ ਕਰ।
ਠੀਕ ਆ, ਮੈਂ ਵੀ ਕਰਤੀ ਰੋਟੀਆਂ ਦੀ ਤਿਆਰੀ।
ਠੀਕ ਹੈ, ਠੀਕ ਹੈ।
ਠੀਕ ਆ।